ਚੱਕਦਾ ਚੱਕ ਕੇ ਛੱਡ ਦਿੱਤਾ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਤੇ ਵੀਰੋ, ਆਪਾਂ ਨੇ ਕੱਲ ਇੱਕ ਸੁਪਰ ਸੀਡਰ ਕੀਤਾ ਸੀਗਾ ਜੀ ਸੇਲ ਸ਼ਕਤੀਮਾਨ ਦਾ, ਤੇ ਕੱਲ ਵੀ ਆਪਾਂ ਨੇ ਵੀਡੀਓ ਪਾਈ ਸੀ ਵੀਰ ਉਹਨਾਂ ਦੀ, ਤੇ ਉਹਦੇ ਵਿੱਚ ਆਪਾਂ ਨੇ ਰੋਟਾਵੇਟਰ ਕੱਟਿਆ ਸੀ ਇੱਕ
ਤਾਂ ਵਧੀਆ ਟਰੈਕਟਰ ਆ ਹੈ, ਵਿਕ ਜੂਗਾ ਦੋ ਲੱਖ ਦਾ।
ਸੋਨਾਲੀਕਾ ਕੰਪਨੀ ਦਾ, ਉਹ ਅੱਜ ਦਿੱਤਾ ਜੀ ਆਪਾਂ ਨੇ।
ਥੋੜਾ ਮਾੜਾ ਮੋਟਾ ਘੱਟ ਵੱਧ
ਸਾਡੇ ਬਹੁਤ ਖਾਸ ਬੰਦੇ ਲੈ ਕੇ ਚੱਲੇ ਆ ਜੀ। ਪਹਿਲਾਂ ਦੇ ਹੀ ਸਾਨੂੰ ਬਹੁਤ ਟਾਈਮ ਪਹਿਲਾਂ ਦਾ ਕਿਹਾ ਸੀ ਰੋਟਾਵੇਟਰ ਲੈਣਾ, ਪੈਸੇ ਘੱਟ ਲਾਉਣੇ ਬਾਈ,
ਕਰਾ ਲੈਂਦੀ ਹੋ ਬਸ ਮਾੜੀ ਵਾਲੀ ਦੋ ਘੁੰਮਦੇ
ਹੂੰ।
ਤਾਂ ਕਰਕੇ ਆਪਾਂ ਨੇ ਇਹਨਾਂ ਨੂੰ ਸੇਲ ਕੀਤਾ ਜੀ ਸੋਨਾਲੀਕਾ ਦਾ।
ਜੇ ਇੱਥੇ ਹੁਣ ਕਰਾ ਲਵੇ ਤਾਂ ਛੱਡ ਪਰੇ ਹਰ ਪਾਸੇ ਟਾਇਰ ਹੈਗੇ।
ਅਠਾਰਾਂ ਉੱਨੀ ਮਾਡਲ ਹੈ ਜੀ, ਉੱਦਾਂ ਵਧੀਆ, ਠੀਕ ਹੈ ਜੀ। ਤੇ ਤੁਹਾਨੂੰ ਮਿਲਾਉਂਦੇ ਆ, ਮਾਮਾ ਵੀ ਆਇਆ ਵਾ ਅੱਜ।
ਨਹੀਂ।
ਤੇ ਚਾਚੀ ਆ ਜਾਓ ਉਰੇ ਨੂੰ ਮਾੜਾ ਜਿਹਾ, ਮੰਮੀ ਆ ਜਾਓ। ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਮੌਜਾਂ ਹੁੰਦੀਆਂ।
ਹੋਰ ਠੀਕ ਹੈ ਜੀ?
ਹਾਂਜੀ ਹਾਂਜੀ, ਬਹੁਤ ਵਧੀਆ।
ਤੇ ਮੰਮੀ ਰੋਟਾਵੇਟਰ ਦੇਤਾ ਫਿਰ ਆਪਣੇ ਨਾਲ?
ਰੂਟਾਵੇਟਰ ਦੇਦਾ ਚੰਦ ਬਾਈ ਨੂੰ, ਮੁਬਾਰਕਾਂ ਬਹੁਤ ਬਹੁਤ,
ਹਾਂਜੀ
ਅੱਛਾ ਜੀ, ਅੱਛਾ, ਠੀਕ ਹੈ ਮਾੜਾ।
ਤੇ ਵਫਾ ਕਰੇ
ਹਾਂਜੀ
ਹਾਂਜੀ ਹਾਂਜੀ
ਰੂਟਾਵੇਟਰ।
ਹਾਂਜੀ,
ਬਾਈ ਬਹੁਤ ਦੇਰ ਦਾ ਮਾਰਕ ਤੇ ਮਾਰਦਾ ਵੀ ਰੂਟਾਵੇਟਰ ਮੈਨੂੰ ਦਿੰਦੇ ਨਹੀਂ,
ਹਾਂਜੀ ਹਾਂ
ਠੀਕ ਹੈ ਜੀ, ਠੀਕ ਹੈ।
ਕਹਿੰਦਾ ਵੀ ਐਂ ਪਤਾ ਲੱਗਦਾ ਵੀ ਤੁਹਾਡੇ ਕੋਲ ਤਾਂ ਵਿਕ ਗਿਆ।
ਹਾਂਜੀ,
ਕਹਿੰਦਾ ਕੋਈ ਜਿੱਦਾਂ ਮੇਰੇ ਨਾਲ, ਮੈਂ ਕਿਹਾ ਵੀ ਨਹੀਂ, ਜਿੱਦਾਂ ਜੁੱਦਾਂ ਐਤਕੀ ਸਾਰੇ ਭੁਲੇਖੇ ਤਾਰਤੇ ਬਾਈ ਦੇ,
ਹਾਂ ਨਾ ਵਧੀਆ ਕਰਿਆ ਅੱਜ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਜਾਣੀ ਸੌਦਾ ਵੀ ਠੀਕ ਹੋ ਗਿਆ
ਹਾਂਜੀ ਹਾਂ
ਓਕੇ ਜੀ।
ਬਾਈ ਦੇ ਹਿਸਾਬ ਨਾਲ, ਠੀਕ ਹੋ ਗਿਆ,
ਹਾਂਜੀ ਹਾਂਜੀ
ਅੱਛਾ ਜੀ, ਹਾਂ
ਸਾਡਾ ਵੀ ਚੱਲ ਠੀਕ ਹੈ
ਹਾਂਜੀ ਹਾਂ,
ਠੀਕ ਹੈ ਜੀ, ਬਿਲਕੁਲ ਜੀ,
ਕਿ ਨਹੀਂ ਗੱਲ? ਉਹ
ਬਹੁਤ ਵਧੀਆ ਜੀ, ਬਹੁਤ
ਬਿਲਕੁਲ
ਠੀਕ ਹੈ ਬਾਈ,
ਵਧੀਆ।
ਬਿਲਕੁਲ,
ਹਾਂਜੀ ਹਾਂ ਹਾਂਜੀ ਹਾਂ, ਵਧੀਆ।
ਰੂਟਾਵੇਟਰ ਵਧੀਆ, ਠੀਕ ਹੈ।
ਠੀਕ ਹੈ ਜੀ,
ਚਲੋ ਅਸੀਂ ਘਰ ਦਾ ਆਪਣਾ ਕੰਮ ਕਰਨਾ ਜੀ।
ਠੀਕ ਹੈ ਜੀ,
ਹਾਂ ਹਾਂ ਵਧੀਆ, ਸਹੀ ਗੱਲ ਹੈ।
ਹਾਂ, ਸਾਨੂੰ ਕਿਆ ਉੱਥੇ।
ਓਕੇ ਜੀ।
ਤੇ ਬਾਈ ਇਹ ਟਰੈਕਟਰ ਕਿਹੜਾ ਮਾਡਲ ਹੈ?
ਇਹ ਸੱਤ ਮਾਡਲ ਹੈ ਜੀ।
ਇਹ ਵੇਚਣ ਵਾਲਾ ਹੀ ਹੋਣਾ, ਨੰਬਰ ਲੋਕਲ ਹੈ?
ਹਾਂਜੀ ਹਾਂ ਹਾਂਜੀ ਹਾਂ, ਕੈਸ਼ ਦਾ ਕਾਪੀ ਹੈ ਸਭ।
ਠੀਕ ਹੈ।
ਤੇ ਟਰੈਕਟਰ ਆ ਬਾਈ ਇਹਨਾਂ ਕੋਲ ਸੇਲ ਕਰਨਾ ਜੀ, ਦੋ ਹਜ਼ਾਰ ਸੱਤ ਮਾਡਲ, ਚਾਰ ਸੌ ਪਝੱਤਰ, ਠੀਕ ਹੈ ਜੀ।
ਹਾਂ
ਤੇ ਚੱਲ ਚਲਾਵੇ ਤਾਂ ਵਧੀਆ ਜੀ।
ਹਾਂਜੀ ਹਾਂ, ਬਹੁਤ ਕੰਮ ਦਾ ਜੀ, ਇੱਕ ਨੰਬਰ ਗੌਰ।
ਲਓ ਜੀ, ਲਓ, ਕਰੋ ਜੀ।
ਇੰਜਨ ਤਾਂ ਖੁੱਲੇ ਹੈ ਜੀ ਹੁਣ ਤੱਕ।
ਇੰਜਨ ਨਾਲ ਦਾ ਹੀ ਹੈ ਜੀ?
ਹਾਂਜੀ ਹਾਂ,
ਓਕੇ
ਹਾਂ ਵੈਰੀ ਗੁੱਡ।
ਇੰਜਨ ਨਾਲ ਦਾ ਜੀ।
ਬਾਈ ਕਹਿੰਦੇ ਇੰਜਨ ਹਜੇ ਤੱਕ ਨਾਲ ਦਾ ਟਰੈਕਟਰ ਦਾ।
ਬਾਈ ਟਰੈਕਟਰ ਸਾਫ ਸੁਥਰਾ ਹੀ ਲੈਂਦਾ, ਹਲਕਾ ਟਰੈਕਟਰ ਬਾਈ ਲੈਂਦਾ ਨਹੀਂ, ਜਵਾਬ ਹੀ ਦੇ ਦਿੰਦਾ, ਕਹਿੰਦਾ ਵੀ ਆਪਾਂ ਲੈਣਾ ਨਹੀਂ
ਓਕੇ ਜੀ,
ਹੋਰ ਆਪਾਂ ਸੱਟਿਆ ਨਹੀਂ ਆਪਣੀ ਜਿਹੜੀ ਚੀਜ਼,
ਹੈਗਾ। ਹਾਂ ਬਿਲਕੁਲ ਜੀ
ਠੀਕ ਹੈ ਜੀ।
ਕਾਹਨੂੰ ਲੈਣੀ ਹੈ ਜੀ।
ਬਿਲਕੁਲ।
ਹਾਂ ਠੀਕ ਹੈ ਜੀ, ਟਰੈਕਟਰ ਵਧੀਆ ਵਿਕਦਾ।
ਬਾਈ ਉਹ ਹੈ ਕਿੰਨੇ ਕੁ ਪੈਸਿਆਂ ਦਾ?
ਦੋ ਚਾਲੀ ਕਹਿੰਦੇ ਆ ਜੀ,
ਅੱਛਾ
ਦੋ ਚਾਲੀ ਬਾਈ ਮੁੱਲ ਕਰਦਾ ਜੀ ਇਹਦਾ,
ਕਰ ਦਾਂਗੇ ਮਾਨ ਤਾਂ।
ਠੀਕ ਹੈ ਠੀਕ ਹੈ। ਨੰਬਰ ਲੋਕਲ ਹੈ?
ਕਰ ਦੂੰਗੇ ਵਧੀਆ ਮਾਨ ਕੋਈ ਆ ਕੇ ਸਾਡੀ ਵੀਡੀਓ ਦੇਖ ਕੇ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ, ਫੁੱਲ ਜਿੰਨਾ ਤੁਸੀਂ ਕਹੋਗੇ ਉਨੇ ਹੀ।
ਹੈ ਜੀ, ਓਕੇ ਵਾਹ, ਫੇਰ ਠੀਕ ਹੈ।
ਹਾਂ, ਕਹਾ ਤਾਂ ਮੋੜਦੇ ਨਹੀਂ ਬਾਈ ਦਾ।
ਲੈ
ਅਕਲੇਸ ਪੈ ਜਾਣਾ, ਅਗਲਾ ਚਾਲੀ ਹਜ਼ਾਰ ਮਾਨ ਕਰਾਉਣ ਨੂੰ ਤਿਆਰ ਹੋ ਜਾਵੇ।
ਹਾਂ, ਅਸੀਂ ਨਹੀਂ ਮੋੜਦੇ ਕਹਾ।
ਹੈ ਜੀ,
ਨਹੀਂ, ਆਏ ਨਹੀਂ ਹੁੰਦਾ, ਜਾਇਜ਼ ਹੋਣਾ ਜੀ।
ਆ ਜਾਇਜ਼ ਹੋਣਾ, ਜਾਇਜ਼ ਹੋਣਾ, ਜਾਇਜ਼, ਇਹ ਤਾਂ ਗੱਲ ਹੈ।
ਨਹੀਂ ਜਾਇਜ਼ ਹੋਊਗਾ, ਜਾਇਜ਼ ਹੋਊਗਾ, ਠੀਕ ਹੈ। ਲੋ ਜੀ ਬਾਈ, ਜਾਇਜ਼ ਮੁੱਲ ਮਾਨਤਾਨ ਜਿੰਨਾ ਵੀ ਹੋਊਗਾ ਕਰਾਂਗੇ ਬਾਈ।
ਰੇਟ ਵੀ
ਕਹਿੰਦੇ
ਕਰਾਂਗੇ ਜਿੰਨਾ
ਠੀਕ ਹੈ ਮਾਡਲ ਦੇ ਹਿਸਾਬ ਨਾਲ।
ਟਾਇਰ ਟੂਰ ਵੀ ਠੀਕ ਹੈ ਜੀ, ਪੱਕੇ ਟਾਇਰ ਆ,
ਮਾਡਲ ਦਾ ਸਾਹਿਬ ਦਾ ਰੇਟ ਵਧੀਆ ਹੈ।
ਹੂੰ ਹੂੰ ਹੂੰ
ਪਿਛਲੇ ਟਾਇਰ ਅੱਧੇ ਗਏ ਤਕਰੀਬਨ, ਮੁੱਲੇ ਟਾਇਰ ਵੱਧ ਹੈ ਬਾਈ। ਟਰੈਕਟਰ ਥੋੜ੍ਹਾ ਧੋਣੇ ਸਵਾਰਨ ਵਾਲਾ, ਟਰੈਕਟਰ
ਇਹ ਟਾਇਰ ਆ ਯਾਰ
ਹੂੰ
ਸਾਫ ਸੁਥਰਾ ਬਹੁਤ ਆ ਬਾਈ, ਭੂਮੀ ਪੁੱਤਰ ਆ, ਮਰਾਲ ਮਰੂੜ ਵਧੀਆ ਪਏ ਨੇ, ਠੀਕ ਹੈ ਜੀ।
ਐਨ ਸਾਫ ਗਲਿਆ ਪੱਟਿਆ ਨਹੀਂ ਪੂਰਾ।
ਤੇ ਬਾਕੀ ਕੋਈ ਵੀਰ ਚਾਹਵਾਨ ਸੱਜਣ ਹੋਇਆ ਲੈਣ ਦਾ, ਚਾਰ ਸੌ ਪਝੱਤਰ
ਨਾ ਨਾ ਟਰੈਕਟਰ ਵਧੀਆ।
ਮੈਂ ਬਾਈ ਪਤਾ ਇੰਨੀ ਮਿਹਨਤ ਕਿਹੜਾ ਕਰਦਾ, ਜਾਮ ਜੂ ਖੁੱਲੇ ਸਪੈਂਡਰ ਸਵੇਰੀ
ਦਾ ਦੇਖ ਰਹੇ ਹੋ ਬਾਈ, ਜਾਇਜ਼ ਰੇਟ ਤੇ ਮਿਲ ਜੂ ਤੁਹਾਨੂੰ, ਠੀਕ ਹੈ ਜੀ।
ਹਾਂ
ਸਪੈਂਡਰ ਹੋ ਗਿਆ ਬਿਲਕੁਲ ਸਾਫ ਕਰਤਾ ਆਪ। ਓਕੇ।
ਇੱਕੋ ਟਰੈਕਟਰ ਹੈ ਜੀ,
ਆ ਪੰਜ ਸੌ ਪਝੱਤਰ ਹੀ ਆਪਣੇ ਕੋਲ ਵੀਹ ਮਾਡਲ।
ਪੰਜ ਸੌ ਪਝੱਤਰ, ਵੀਹ ਮਾਡਲ, ਸਰਪੰਚ ਜੀ, ਠੀਕ ਹੈ ਜੀ।
ਹਾਂ ਜੀ ਹਾਂ ਹਾਂ ਜੀ, ਸਰਪੰਚ ਜੀ। ਉਹ ਚੱਲਿਆ ਜੀ ਹਜ਼ਾਰ ਘੰਟੇ।
ਓਕੇ।
ਅੱਛਾ, ਹਜ਼ਾਰ ਘੰਟੇ ਚੱਲਿਆ ਵਾ।
ਹਾਂ ਜੀ ਹਾਂ
ਓਕੇ
ਹੂੰ
ਹਾਂ, ਕੈਸ਼ ਦੀ ਕਾਪੀ ਹੈ ਜੀ, ਇੱਕ ਨੰਬਰ ਟਰੈਕਟਰ ਹੈ, ਟਾਇਰ ਟੂ ਨੱਬੇ ਪੈਸੇ ਹੋਣੇ।
ਓਕੇ ਜੀ, ਜ਼ਿਆਦਾ ਮਾਮਾ ਜੀ ਮਹਿੰਦਰਾ ਹੀ ਹੁੰਦੇ ਨੇ,
ਬਾਈ ਸ਼ੌਕੀਨ ਆ ਪਹਿਲਾਂ ਵੀ ਤੁਹਾਡੇ ਦੇ।
ਹਾਂ, ਨੱਬੇ ਨੱਬੇ ਪੈਸੇ ਟਾਇਰ ਆ ਜੀ ਕਿਸੇ।
ਮਹਿੰਦਰੇ ਦਾ ਜੀ।
ਹਾਂ ਜੀ, ਹਾਂ।
ਫਿਰ ਬਾਈ ਟਰੈਕਟਰ ਲੈਂਦੇ ਵਧੀਆ ਨੇ,
ਹਾਂ ਜੀ,
ਓਕੇ
ਹਲਕਾ ਟਰੈਕਟਰ ਬਾਈ ਨਾਲ ਲੈਣਾ ਹੀ ਨਹੀਂ,
ਸੁਥਰਾ।
ਓਕੇ ਜੀ, ਠੀਕ ਹੈ ਜੀ।
ਮਨਾ ਕਰ ਦੇਣਾ ਵੀ ਆਪਣੇ ਫਿੱਟ ਨਹੀਂ ਆਉਂਦਾ।
ਹਾਂ ਜੀ, ਹਾਂ, ਨਾ ਠੀਕ ਆ ਜੀ।
ਤੇ ਦੋ ਟਰੈਕਟਰ ਖੜੇ ਨੇ ਬਾਈ, ਇੱਕ ਚਾਰ ਸੌ ਤੇ ਇੱਕ ਪੰਜ ਸੌ ਪਝੱਤਰ। ਆ ਰੋਟਾਵੇਟਰ ਵੇਚਣ ਨੂੰ ਲਿਆ ਘਰ ਵਾਸਤੇ ਜੀ?
ਨਾ, ਘਰ ਖਤਰੇ ਹੈ ਜੀ।
ਅੱਛਾ, ਘਰ ਵਾਸਤੇ ਲਿਆ ਜੀ, ਠੀਕ ਹੈ ਜੀ।
ਹਾਂ ਜੀ, ਹਾਂ। ਹੁਣ ਕਣਕ ਦੇ ਫਿਰ ਬੂਟੇ ਲਾਏ ਵੇ ਆ ਜੀ, ਬੂਟਿਆਂ 'ਚ ਫਿਰ ਔਖਾ ਹੁੰਦਾ ਵਾਹੁਣੇ ਨੂੰ।
ਅੱਛਾ, ਬੂਟੇ ਲਾਏ ਹੋਏ ਆ।
ਹੂੰ ਹੂੰ ਹੂੰ
ਨਾ ਠੀਕ ਹੈ ਜੀ, ਗੱਲ ਠੀਕ ਹੈ। ਚਲੋ ਮਾਮਾ ਜੀ, ਦੇ ਦਈਏ ਇਜਾਜ਼ਤ।
ਠੀਕ ਹੈ ਜੀ ਬਾਈ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਚਲੋ ਠੀਕ ਹੈ ਜੀ, ਬਹੁਤ ਬਹੁਤ ਜੀ ਤੁਹਾਨੂੰ।
ਥੋੜ੍ਹਾ ਆਗੇ ਸੱਜਰੇ।
ਹਾਂ ਜੀ, ਹਾਂ। ਅੱਜ ਦਾ ਫਿਰ ਐਤਵਾਰ ਤਾਂ ਅੱਜ
ਲੋ ਬਾਈ,
ਓਕੇ
ਠੀਕ ਹੈ, ਠੀਕ ਹੈ।
ਜੱਗੂ ਨੇ ਬਾਈ ਨੇ ਬੁਲਾ ਲਿਆ, ਕਹਿੰਦਾ ਆ ਜਾ। ਮੈਂ ਕਿਹਾ ਚੱਲ ਫਿਰ ਆ ਗਿਆ।
ਨਾ ਚਲੋ ਠੀਕ ਹੋ ਗਿਆ। ਅੱਜ ਆਪਾਂ ਨੇ ਵੀ ਆਉਣਾ ਦਾ ਫਿਰ ਟਰੈਕਟਰ ਚੇਂਜ ਕਰਨਾ।
ਉਹ ਮੈਂ ਡੇਲੀ ਫੋਨ ਆਉਂਦਾ ਬਾਈ ਦਾ, ਦੂਏ ਦਿਨ ਪੱਕਾ ਫੋਨ ਆਉਣਾ
ਹਾਂ ਜੀ, ਹਾਂ।
ਹੂੰ ਹੂੰ
ਰੋਟਾਵੇਟਰ ਨੂੰ। ਤੇ
ਮੈਂ ਕਿਹਾ ਚੱਲ ਮੈਂ ਤੇ ਘੁੰਮ ਨਹੀਂ ਹੁੰਦਾ ਬਾਹਰ ਜੀ।
ਹਾਂਜੀ
ਨਾ ਨਾ ਠੀਕ ਹੈ, ਔਰ ਘਰ ਚ ਹੈ ਤਾਂ ਘਰ ਚ, ਸਹੀ ਗੱਲ ਹੈ, ਬਿਲਕੁਲ ਬਿਲਕੁਲ
ਹਾਂ, ਲੋਕਲ ਆਪਣੇ ਬੰਦਾ।
ਠੀਕ ਹੈ ਜੀ, ਚਲੋ
ਸਹੀ ਗੱਲ ਹੈ। ਠੀਕ ਹੈ ਬਾਈ, ਓਕੇ ਸਰ,
ਚਲੋ ਠੀਕ ਹੈ ਜੀ, ਬਹੁਤ ਮੁਬਾਰਕ ਹੈ।
ਮਾਰੋ ਚਾਚਾ ਜੀ ਸਲਫ ਫਿਰ, ਨਾਲੇ ਦੀ
ਮਾਰੋ ਸਰ।
ਚਲੋ ਠੀਕ ਹੈ ਜੀ।
ਆਵਾਜ਼ ਚੈੱਕ ਕਰਾ ਦਈਏ ਮਾੜੀ ਜੀ, ਕਹੀ ਜੀ।
ਹਾਂ, ਬਾਤ ਤਾਂ ਹੋ ਗਈ ਜੀ।
ਲੈ ਬਾਈ, ਆਵਾਜ਼ ਕਰੋ ਚੈੱਕ, ਉਹਨਾਂ ਦਾਣੇ ਭੋਰਦੀ ਆਵਾਜ਼। ਤੇ ਲੋ ਜੀ ਵੀਰੋ, ਸਾਡੇ ਸ਼ਕਤੀਮਾਨ ਵਾਲੇ ਵੀਰਾਂ ਵੱਲ ਅੱਜ ਪੂਰਾ ਰਾਤ ਨੂੰ ਰੌਣਕ ਮੇਲਾ ਲੱਗਿਆ ਹੋਇਆ ਦੇਖੋ, ਕਿਉਂਕਿ ਕੱਲ੍ਹ ਨੂੰ ਬਾਈ ਇਹਨਾਂ ਨੇ ਉਰੇ ਪਾਰਟੀ ਕਰਨੀ ਹੈ ਜੀ, ਪ੍ਰੋਗਰਾਮ ਹੈ ਕੱਲ੍ਹ ਨੂੰ ਬਾਈ ਇਹਨਾਂ ਦੇ, ਠੀਕ ਹੈ ਜੀ। ਸੋ ਸਾਰੇ ਜਿੰਨੇ ਵੀ ਵੀਰ ਭਰਾ ਸਾਡੇ ਇਹਨਾਂ ਨਾਲ ਜੁੜੇ ਹੋਏ ਆ, ਸਾਰਿਆਂ ਨੂੰ ਬੇਨਤੀ ਹੈ ਜ਼ਰੂਰ ਪਹੁੰਚਿਓ, ਠੀਕ ਹੈ ਜੀ। ਲੋ ਜੀ, ਆ ਦੇਖੋ ਮੁੰਡੇ ਅੰਦਰ ਸਮਾਨ ਸਮੂਨ ਸੈੱਟ ਕਰਨ ਲੱਗੇ ਹੋਏ। ਸਾਡੇ ਜਸ਼ਨ ਵੀਰ ਦਾ ਵਿਆਹ ਏ, ਪੂਰੀਆਂ ਦੇਖੋ ਤਿਆਰੀਆਂ ਬਿਆਰੀਆਂ, ਆਲੂ ਕੱਟ ਰਹੇ ਆ ਬਾਈ, ਪਕੌੜਿਆਂ ਦਾ ਲੰਗਰ ਚੱਲਣਾ ਕੱਲ੍ਹ ਨੂੰ। ਆ ਸਾਡੇ ਨਰੇਸ਼ ਭਾਜੀ ਖੜੇ ਆ। ਹੋਰ ਬਾਈ ਜੀ,
ਠੀਕ ਹੈ ਸਰ, ਵਧੀਆ ਵਧੀਆ
ਬਾਈ ਆ ਜਾਓ ਮਾੜਾ ਜਿਹਾ। ਬਾਈ ਦੀ ਟੌਰ ਦੇਖੋ, ਅੱਜ ਚਿੱਟਾ ਕੁੜਤਾ ਪਿਆ ਮੈਂ। ਹੋਰ ਬਾਈ?
ਵਧੀਆ ਵਧੀਆ ਜੱਗੂ
ਬਾਈ ਤੁਸੀਂ ਤਾਂ ਰਾਤ ਨੂੰ ਜਿਹੜਾ ਮੇਲ ਵਾਲੇ ਦਿਨ ਨਹੀਂ ਹੁੰਦਾ ਪ੍ਰੋਗਰਾਮ, ਵਿਆਹ ਤੋਂ ਇੱਕ ਦਿਨ ਪਹਿਲਾਂ?
ਬਾਈ ਪਤਾ ਕੀ ਗੱਲ ਆ, ਇਹ ਨਾ ਆਪਣੇ ਜਾਣੀ ਕੰਪਨੀ ਨੇ ਮਈ ਜੂਨ ਮਹੀਨੇ 'ਚ ਨਾ ਆਪਣੇ ਕੰਪਨੀ ਨੇ ਨਾਮ ਕੱਢੇ ਨੇ।
ਹਾਂ, ਓਕੇ ਓਕੇ ਜੀ,
ਉਹ ਆਪਣੇ ਨੂਰਪੁਰ ਬੇਦੀ ਇੱਕ ਜ਼ਿਮੀਂਦਾਰ ਨੂੰ ਮੋਟਰਸਾਈਕਲ ਨਿਕਲਿਆ, ਇੱਕ ਵੀਰ ਨੂੰ ਨਿਕਲਿਆ ਆਹ ਫਰਿੱਜ, ਤੇ ਇੱਕ ਨੂੰ ਮੋਬਾਇਲ ਨਿਕਲਿਆ, ਜਾਣੀ ਤਿੰਨ ਤਿੰਨ ਨਾਮ ਨਿਕਲੇ ਨੇ ਆਪਣੇ।
ਠੀਕ ਹੈ ਜੀ। ਫਰਿੱਜ ਨਿਕਲਿਆ, ਠੀਕ ਹੈ ਜੀ। ਓਕੇ ਜੀ, ਜਾਣੀ ਕਿ ਅਸੀਂ ਉਹ ਕੱਲ੍ਹ ਨੂੰ ਦੇਣੇ ਆ, ਉਹਦੀ ਖੁਸ਼ੀ 'ਚ ਆ ਪ੍ਰੋਗਰਾਮ ਰੱਖਿਆ ਵਾ। ਬਾਕੀ ਚਲੋ ਉਹ ਵੀ ਬਾਈ ਨੇ ਕਹਿੰਦੇ ਵੀ ਸਾਰਿਆਂ ਨੂੰ, ਏਜੰਸੀ ਵਾਲਿਆਂ ਨੂੰ, ਹਾਂ ਸੱਦਾ ਸਾਰਿਆਂ ਨੂੰ ਬਾਈ, ਇੱਧਰ ਬੈਂਕ ਵਾਲਿਆਂ ਨੂੰ, ਹੋਰ ਵੀ ਜਿਹੜੇ ਹੋਰ ਵੀ ਜਿਹਨੇ ਆਉਣਾ ਹੋਵੇ ਆ ਸਕਦਾ, ਖੁੱਲ੍ਹਾ ਸੱਦਾ ਬਾਈ, ਠੀਕ ਆ।
ਹਾਂ, ਕੰਪਨੀ ਨੇ ਵੀ ਵਧੀਆ ਪ੍ਰੋਗਰਾਮ। ਸੱਦਾ ਸਾਰਿਆਂ ਨੂੰ ਬਾਈ ਜੀ, ਆਂਢ ਗੁਆਂਢ ਸਾਰਿਆਂ ਨੂੰ ਸੱਦਾ, ਬੈਂਕ ਵਾਲਿਆਂ ਨੂੰ ਵੀ ਸਾਰਿਆਂ ਨੂੰ। ਹਾਂਜੀ, ਆ ਸਕਦਾ ਬਾਈ, ਖੁੱਲ੍ਹਾ ਹੀ ਆ, ਖੁੱਲ੍ਹਾ ਬਾਈ ਖੁੱਲ੍ਹਾ। ਹਾਂਜੀ ਹਾਂਜੀ।
ਐਂ ਤਾਂ ਨਹੀਂ ਵੀ ਜਿਹੜਾ ਲੈ ਕੇ ਗਿਆ ਸ਼ਕਤੀ ਉਹਨੂੰ ਉਹੀ ਆਵੇ, ਹਾਂ ਖੁੱਲ੍ਹਾ ਹੀ ਸੱਦਾ ਲੈ।
ਨਹੀਂ ਨਹੀਂ, ਨਾ ਨਾ ਯਾਰ, ਸਾਰਿਆਂ ਨੂੰ ਖੁੱਲ੍ਹਾ ਸੱਦਾ ਯਾਰ ਆਪਣਾ, ਕਿਸੇ ਨਾਲ ਕਿਸੇ ਨਾਲ ਕੋਈ ਵੀ ਨਹੀਂ ਗੀ
ਠੀਕ ਆ ਬਾਈ, ਠੀਕ ਆ, ਠੀਕ ਆ ਬਾਈ।
ਬਾਈ। ਉਹ ਤਾਂ ਅਗਲੇ ਨੂੰ ਜਿਹਦੀ ਮਰਜ਼ੀ ਹੁੰਦੀ ਆ, ਉਹਨੇ ਜਿਹੜੀ ਚੀਜ਼ ਚੰਗੀ ਲੱਗਦੀ ਆ ਉਹੀ ਲੈਣੀ ਹੁੰਦੀ ਆ ਜੀ।
ਮੈਂ ਨਾ ਨਾ ਬਿਲਕੁਲ ਬਿਲਕੁਲ ਬਾਈ, ਨਾ ਨਾ ਠੀਕ ਆ ਬਾਈ, ਠੀਕ ਆ, ਠੀਕ ਆ ਬਾਈ।
ਹਾਂਜੀ ਹਾਂਜੀ।
ਫਿਰ ਕੱਲ੍ਹ ਨੂੰ ਕਿਆ ਕਿਆ ਪ੍ਰੋਗਰਾਮ ਹੈ ਬਾਈ?
ਕੱਲ੍ਹ ਨੂੰ ਆਪਾਂ ਚਾਹ ਪਿਲਾਵਾਂਗੇ, ਚਾਹ ਪਕੌੜੇ ਬਸ ਇੱਦਾਂ।
ਚਾਹ ਪਕੌੜਿਆਂ ਦਾ ਜਾਣੀ ਕਿ ਕੱਲ੍ਹ ਨੂੰ ਲੰਗਰ ਚੱਲੂ ਪੂਰਾ, ਠੀਕ ਆ, ਓਕੇ ਜੀ, ਚਲੋ ਵਧੀਆ ਬਾਈ।
ਹਾਂ, ਪੂਰਾ ਲੰਗਰ ਚੱਲੂਗਾ। ਹਾਂਜੀ ਹਾਂਜੀ।
ਤੇ ਜਿਹਨੇ ਵੀ ਬਾਈ ਪਹੁੰਚਣਾ ਹੋਇਆ, ਕੋਈ ਕਿਸੇ ਨੇ ਉੱਦਾਂ ਵੀ ਆਏ ਨਹੀਂ ਹੈਗਾ ਵੀ ਹੋ ਗਿਆ, ਉੱਦਾਂ ਵੀ ਆ ਸਕਦਾ, ਕੋਈ ਗੱਲ ਨਹੀਂ, ਖੁੱਲ੍ਹਾ ਸੱਦਾ ਸਾਡੇ ਲੋਕਲ ਜਿੰਨੇ ਵੀ ਵੀਰ ਆ, ਪਹੁੰਚੋ ਜ਼ਰੂਰ ਉਰੇ, ਠੀਕ ਹੈ ਜੀ।
ਖੁੱਲ੍ਹਾ ਸੱਦਾ ਯਾਰ।
ਹੋਰ ਜਿਹੜੇ ਵੀ ਬਾਈ ਇਹਨਾਂ ਨੇ ਦੇਣੇ ਇੱਕ ਦੋ ਚੀਜ਼ਾਂ ਕੱਲ੍ਹ ਨੂੰ, ਠੀਕ ਆ। ਦੇਖੋ ਇੱਧਰ ਪਕੌੜਿਆਂ ਵਾਲਾ ਕੰਮ ਚੱਲ ਰਿਹਾ, ਗੋਭੀ ਗੋਭੀ ਕੱਟ ਲਈ ਬਾਈ ਇਹਨਾਂ ਨੇ, ਠੀਕ ਹੈ ਜੀ। ਉਹ ਅੰਦਰ ਭੱਠੀ ਚੜ੍ਹਤੀ।
ਭੱਠੀਆਂ ਚ ਭੱਠੀਆਂ ਚੜੀਆਂ ਅੱਜ ਹੈ ਬਾਈ, ਭੱਠੀਆਂ ਚੜ ਗਈਆਂ ਬਾਈ ਅੱਜ। ਠੀਕ ਹੈ ਜੀ। ਤੇ ਅੱਜ ਬਾਈ ਇਹਨਾਂ ਨੇ ਸਵੇਰ ਦੇ ਲੱਗੇ ਹੋਏ ਆ, ਸਾਫ ਸਫਾਈ ਕਰੀ ਉਰੇ ਲਗਾਤਾਰ। ਅੱਜ ਸਵੇਰ ਦੇ ਮੁੰਡੇ ਜਿਹੜੇ ਬਾਈ ਉਹ ਵੀ ਨਹੀਂ ਟਿੱਕੇ ਬੈਠੇ, ਲਗਾਤਾਰ ਹੀ ਲੱਗੇ ਹੋਏ ਕੰਮ ਕਰਨ। ਤੇ ਬਾਕੀ ਬਾਈ ਕੱਲ ਨੂੰ ਵੀ ਆਪਾਂ ਇਹਨਾਂ ਦੀ ਪਾਵਾਂਗੇ ਵੀਡੀਓ, ਕੱਲ ਨੂੰ ਮੋਟਰਸਾਈਕਲ ਦੇਣਾ ਇਹਨਾਂ ਨੇ। ਠੀਕ ਹੈ ਜੀ। ਸਿਟੀ ਹੰਡਰਡ ਨਾ ਸੌਰੀ ਪਲੈਟੀਨਾ ਦੇਣਾ ਬਾਈ। ਅੱਛਾ ਲੋ ਜੀ, ਬਾਈ ਇਹਨਾਂ ਨੇ ਆ ਵੀ ਦੇਖੋ ਆਹ ਨਵੇਂ ਬਾਈ ਸਟਿੱਕਰ ਸੁੱਕਰ ਲਾਏ ਆ। ਠੀਕ ਹੈ ਜੀ, ਪੂਰਾ ਐਨ ਵਧੀਆ ਪ੍ਰੋਗਰਾਮ ਕਰਨਾ। ਲੋ ਜੀ, ਬਾਕੀ ਆਪਾਂ ਵੀ ਚੱਲਦੇ ਆਂ ਬਾਈ, ਹੁਣ ਟਾਈਮ ਹੋ ਗਿਆ ਜਾਣ ਦਾ। ਕੱਲ ਨੂੰ ਪਾਵਾਂਗੇ ਬਾਕੀ ਵੀਡੀਓ, ਕੱਲ ਨੂੰ ਕਿਆ ਪ੍ਰੋਗਰਾਮ ਆ, ਕਿਹਨੂੰ ਦਿੱਤਾ ਮੋਟਰਸਾਈਕਲ। ਹੋਰ ਜਸ਼ਨ ਵੀਰੇ ਠੀਕ ਆ? ਗਰਮੋ ਗਰਮੀ ਹੋਇਆ ਵਾ ਬਾਈ ਅੱਜ।
ਗਰਮੀ ਬਹੁਤ ਹੈ ਯਾਰ ਅੱਜ।
ਠੀਕ ਆ, ਮੈਂ ਸੋਚਿਆ ਕਿਤੇ ਵਿਆਹ ਜਸ਼ਨ ਦਾ, ਮੈਂ ਕਿਤੇ ਉਰੀ ਕਰਨਾ ਵਿਆਹ ਦਾ ਪ੍ਰੋਗਰਾਮ।
ਨਾ ਨਾ ਨਾ, ਵਿਆਹ ਨਹੀਂ ਹੈਗਾ। ਨਹੀਂ ਨਹੀਂ, ਵਿਆਹ ਕਿੱਥੇ, ਵਿਆਹ ਤਾਂ ਕਰਾ ਦਾਂਗੇ ਹਜੇ।
ਠੀਕ ਆ, ਚੱਲ ਠੀਕ ਆ, ਠੀਕ ਆ ਜਸ਼ਨ ਵੀਰੇ, ਓਕੇ। ਚਲੋ ਠੀਕ ਆ ਮਿੱਤਰੋ, ਅੱਜ ਦੇ ਬਲੌਗ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ ਤੇ YouTube channel Jaggu Mahal ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ, ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।